ਸਾਡੇ ਫਰੀਕੋਟ ਸਦਰ ਦਾ ਪਿੰਡ ਸੁਖਨਵਾਲਾ ਵਿਖੇ ਬੀਤੀ ਰਾਤ ਨੂੰ 28 ਦੀ ਰਾਤ ਨੂੰ ਇੱਕ ਗਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸੁਖਨਵਾਲੇ ਦਾ ਮਰਡਰ ਹੋਇਆ ਹੈ ਸਾਡੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਆਇਆ ਹੈ ਵੀ ਇਹ ਮਟਰ ਜਿਹੜਾ ਕੀਤਾ ਗਿਆ ਹੈ ਇਹ ਪ੍ਰੇਮ ਸੰਬੰਧਾਂ ਨੂੰ ਚੱਲਦੇ ਹੋਏ ਮਟਰ ਹੋਇਆ ਹੈ ਜਿਹੜਾ ਗਵਿੰਦਰ ਸਿੰਘ ਹੈ ਉਸ ਦੀ ਉਸ ਦੀ ਮੈਰਿਜ ਵੀ 23 ਨੂੰ ਰੁਪਿੰਦਰ ਕੌਰ ਵਾਸੀ 올ਡ ਕੈਂਟ ਰੋਡ ਨਾਲ ਜਿਹੜੀ ਫਰੀਕੋਟ ਦੇਣ ਵਾਲੀ ਸੋਨ ਦੇ ਨਾਲ ਹੋਈ ਸੀ ਮੈਰਿਜ 23 ਦੇ ਵਿੱਚ ਇਸ ਦੇ ਕਿਸੇ ਨਾਲ ਉਸ ਤੋਂ ਬਾਅਦ ਇਹ ਕੈਨੇਡਾ ਚਲੀ ਗਈ ਸੀ ਮੈਰਿਜ ਤੋਂ ਬਾਅਦ ਤੇ 24 ਚ ਵਾਪਸ ਆ ਜਾਂਦੀ ਏ ਉੱਥੋਂ ਰਿਪੋਰਟ ਕੀਤਾ ਜਾਂਦਾ ਇਹਨੂੰ ਤੇ ਇਸ ਦੇ ਇਸ ਦੌਰਾਨ ਹੀ ਉੱਥੇ ਕੈਨੇਡਾ ਦੇ ਵਿੱਚ ਦੋਸ਼ੀ ਹਰਕਮਲਪ੍ਰੀਤ ਜੋ ਬੱਲੂਆਂ ਬਠਿੰਡਾ ਰਹਿਣ ਵਾਲਾ ਸੀ ਉਸ ਦੇ ਨਾਲ ਇਹਦਾ ਮੇਲਮਲਾਪ ਹੋ ਗਿਆ ਸੀ ਤੇ ਉਹ ਵੀ ਉੱਥੋਂ ਰਿਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ ਤੇ ਜਿਹੜਾ ਬੀਤੀ ਰਾਤ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਸੋਚ ਰਹੇ ਸੀ ਵੀ ਇਹਨੂੰ ਕਿਸ ਕਿਸ ਤਰ੍ਹਾਂ ਅਸੀਂ ਮੌਦੇਕਾਰ ਉਤਾਰ ਕੇ ਤੇ ਆਪ ਇਕੱਠੇ ਰਹਿਣਾ ਸ਼ੁਰੂ ਕਰੀਏ ਤੇ ਇਹਨਾਂ ਨੇ ਰਾਤ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਹਨਾਂ ਦੇ ਹੁਣ ਪਰਿਵਾਰਾਂ ਦੇ ਇਹਦੇ ਅਸੀਂ ਜਿਹੜਾ 302 ਦੇ ਵਿੱਚ ਫ੍ਰੀਕੋਰਟ ਸਦਰ ਵਿਖੇ ਮਕਦਮਾ ਦਰਜ ਕਰ ਲਿਆ ਹੁਣ ਜਿਹੜੀ ਨੈਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ੀ ਦੋਸ਼ਣ ਰੁਪਿੰਦਰ ਕੌਰ ਉਹਨੂੰ ਹੀ ਗ੍ਰਿਫਤਾਰ ਕਰ ਚੁੱਕੇ ਆਂ ਤੇ ਜਿਹੜਾ ਦੋਸ਼ੀ ਜਿਹੜਾ ਹਰ ਕਮਲਪ੍ਰੀਤ ਤੇ ਬੱਲੂ ਵਾਲਿਆਂ ਦਾ ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਤੱਕ ਤੇ ਸਾਡੀ ਜਿਹੜੀਆਂ ਯੂਨੀਵਰਸਿਟੀਆਂ ਚੱਲ ਰਹੀਆਂ